ਬਾਬਾ ਬੁੱਲ੍ਹੇ ਸ਼ਾਹ ਅਦਬੀ ਸੰਗਤ ਨਾਲ ਜੁੜੇ ਸਾਰੇ ਜੀਆਂ ਨੂੰ ਮੇਰੀ ਜੈ ਪੰਜਾਬ, ਜੈ ਪੰਜਾਬੀ ਜੀ। ਸੰਗਤ ਨਾਲ ਜੁੜੇ ਜੀਆਂ ਦਾ, ਡਾਕਟਰ ਰਿਆਜ਼ ਅੰਜੁਮ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਹੈ ਮੈਂ ਵੀ ਗੱਲ ਕਰਾਂ ਪੰਜਾਬੀ ਬੋਲੀ ਬਾਰੇ ਤੁਹਾਡੇ ਨਾਲ। ਤੁਹਾਡੇ ਇਸ ਉਪਰਾਲੇ ਲਈ ਬੜੀ ਮਿਹਰਬਾਨੀ ਕਿ ਮਾਂ ਬੋਲੀ ਬਾਰੇ ਜਿਹੜੇ ਇਕੱਠ ਕੀਤਾ ਹੈ। ਮੈਂ ਇਸ ਗੱਲ ਬਾਰੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਵਾਂ ਵੀ ਮਾਂ ਬੋਲੀ ਜ਼ਰੂਰੀ ਕਿਉਂ ਹੈ। ਜਿਹੜੇ ਮੁਲਕ ਹੋਰਨਾਂ ਮੁਲਕਾਂ ਦੀਆਂ ਬਸਤੀਆਂ ਰਹੇ ਨੇ, ਉੱਥੇ ਜਿਹੜਾ ਬੋਲੀ ਬਾਰੇ ਸਮਝ ਹੈ ਜਿਹੜੀ, ਜਿਹੜਾ ਬੋਲੀ ਬਾਰੇ ਵਿਹਾਰ ਹੈ, ਨੀਤੀਆਂ ਨੇ, ਪਾਲਿਸੀ ਨੇ, ਉਹ ਬੜੀਆਂ ਹੀ ਅਜੀਬੋ ਗਰੀਬ ਨੇ। ਉਹ ਜੇਹੜੀ ਸਾਰੀ ਦੁਨੀਆ ਦੇ ਮਾਹਰ ਰਾਏ ਦਿੰਦੇ ਨੇ ਜਾਂ ਸਾਰੀ ਦੁਨੀਆ ਤੇ ਪੜਤਾਲ ਹੋਈ ਉਹਦੇ ਸਿੱਟੇ ਨੇ, ਜਾਂ ਜਿਹੜੀ ਸਾਰੀ ਕਾਮਯਾਬ ਦੁਨੀਆ ਕਰਦੀ ਪਈ ਹੈ, ਉਹਦੇ ਨਾਲੋਂ ਬਿਲਕੁਲ ਉਲਟ ਨੇ। ਇਹਦੀ ਵਜ੍ਹਾ ਇਹ ਵੇ ਕਿ ਜਿਹੜੇ ਮੁਲਕ ਬਸਤੀਆਂ ਰਹੇ ਹੁੰਦੇ ਨੇ, ਉਹਨਾਂ ਦੇ ਉੱਤੇ ਹੋਰਨਾਂ ਬੋਲੀਆਂ ਦਾ ਇੰਨਾ ਗਲਬਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਆਪਣੀਆਂ ਬੋਲੀਆਂ ਚੋਂ ਯਕੀਨ ਹੀ ਖਤਮ ਹੋ ਜਾਂਦਾ ਉਹਨਾਂ ਦਾ ਵੀ ਸਾਡੀਆਂ ਬੋਲੀਆਂ ਨਾਲ ਅਸੀਂ ਤਰੱਕੀ ਕਰ ਸਕਨੇ ਆਂ, ਅੱਗੇ ਜਾ ਸਕਨੇ ਆਂ, ਗਿਆਨ ਵਿਗਿਆਨ, ਤਕਨੀਕ, ਸਾਰਾ ਅਰਥਚਾਰਾ, ਇਕਾਨਮੀ ਜਾ ਸਕਨੇ ਆਂ ਕਿ ਨਹੀਂ। ਮੈਂ ਇਸ ਬਾਰੇ ਹੀ ਤੁਹਾਡੇ ਨਾਲ ਕੋਈ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਪਹਿਲੀ ਗੱਲ ਤੇ ਇਹ ਵੇ ਕਿ ਅੱਜ ਦੇ ਜ਼ਮਾਨੇ ਵਿੱਚ ਪੜ੍ਹਾਈ ਤੋਂ ਬਗੈਰ ਕੋਈ ਮੁਲਕ ਅੱਗੇ ਨਹੀਂ ਜਾ ਸਕਦਾ। ਪੜ੍ਹਾਈ ਚੂਲ ਹੈ ਕਿਸੇ ਪਾਸੇ ਵੀ, ਚਾਹੇ ਉਹ ਕਿਸੇ ਖਿੱਤੇ ਖੇਤਰ ਦੇ ਵਿੱਚ ਵੀ, ਕਿਸੇ ਦਾਇਰੇ ਦੇ ਵਿੱਚ ਵੀ ਤਰੱਕੀ ਕਰਨੀ ਹੋਵੇ ਤਾਂ ਪੜ੍ਹਾਈ ਉਹਦੀ ਚੂਲ ਹੈ। ਤੇ ਜਿੰਨੀ ਦੁਨੀਆ ਤੇ ਪੜਤਾਲ ਹੋਈ ਹੈ, ਜਿਹੜੀ ਮਾਹਰ ਆਂਹਦੇ ਨੇ, ਉਹ ਜਿਹੜੀ ਕਾਮਯਾਬ ਦੁਨੀਆ ਕਰਦੀ ਪਈ ਹੈ, ਉਹ ਇਹ ਹੀ ਸਾਨੂੰ ਦੱਸਦੀ ਹੈ ਬਈ ਪੜ੍ਹਾਈ ਜਿਹੜੀ ਹੈ ਬਾਲ ਦੀ ਮਾਂ ਬੋਲੀ ਮੀਡੀਅਮ ਬਗੈਰ, ਮਾਧਿਅਮ ਬਗੈਰ ਹੋ ਨਹੀਂ ਸਕਦੀ ਚੰਗੀ ਤਰ੍ਹਾਂ। ਤੇ ਜੇ ਪੜ੍ਹਾਈ ਨਹੀਂ ਹੋ ਸਕਦੀ ਤੇ ਫਿਰ ਕਿਸੇ ਖੇਤਰ 'ਚ ਵੀ, ਕਿਸੇ ਦਾਇਰੇ 'ਚ ਵੀ ਕੋਈ ਮੁਲਕ ਅੱਗੇ ਨਹੀਂ ਵਧ ਸਕਦਾ। ਇਹਦੇ ਗੱਲ ਦੇ ਸਬੂਤ ਵੀ ਮੈਂ ਇੱਕ ਦੋ ਤੁਹਾਡੇ ਨਾਲ ਸਾਂਝੇ ਕਰਨੇ ਚਾਹਾਂਗਾ। ਪਿਛਲੇ ਪੰਦਰਾਂ ਸਾਲਾਂ ਵਿੱਚ ਜਿਹੜੀ ਸਕੂਲ ਦੀ ਪੱਧਰ ਦੀ ਪੜ੍ਹਾਈ ਹੈ, ਉਹਦੇ ਵਿੱਚ ਜਿਹੜੇ ਪਹਿਲੇ ਦਸ ਦੇਸ਼ ਨੇ, ਦਸ ਮੁਲਕ ਰਹੇ ਨੇ, ਉਹਨਾਂ 'ਚ ਅੰਗਰੇਜ਼ੀ ਬੋਲਣ ਵਾਲੇ ਮੁਲਕ ਸਿਰਫ ਇੱਕੋ ਰਿਹਾ ਹੈ, ਕੈਨੇਡਾ। ਉਹ ਵੀ ਪੂਰਾ ਅੰਗਰੇਜ਼ੀ ਨਹੀਂ ਬੋਲਦਾ, ਤੁਹਾਨੂੰ ਪਤਾ ਹੈ ਕਿਊਬਕ ਸਾਰੇ ਫਰੈਂਚ ਬੋਲਦੇ ਨੇ, ਫਰੈਂਚ 'ਚ ਹੀ ਪੜ੍ਹਦੇ ਨੇ। ਤੋ ਪਹਿਲੇ ਦਸਾਂ 'ਚ ਨਾ ਅਮਰੀਕਾ ਹੈ, ਨਾ ਆਸਟ੍ਰੇਲੀਆ ਹੈ, ਨਾ ਨਿਊਜ਼ੀਲੈਂਡ ਹੈ, ਨਾ ਇੰਗਲੈਂਡ ਹੈ, ਜਿਨ੍ਹਾਂ ਦੀ ਮਾਂ ਬੋਲੀ ਅੰਗਰੇਜ਼ੀ ਹੈ, ਤੇ ਉਹਨਾਂ ਦੀ ਸਕੂਲ ਦੀ ਪੜ੍ਹਾਈ ਤੋਂ ਜਿਹੜੀ ਹੈ ਪਹਿਲੇ ਦਸਾਂ 'ਚੋਂ ਨਹੀਂ ਆਉਂਦੇ। ਤੇ ਅੱਗੇ ਕਿਹੜੇ ਨੇ? ਜਿਹੜੇ ਆਪਣੇ ਦੂਜੇ ਨੇ, ਕੋਰੀਆ ਹੈ, ਜਾਪਾਨ ਹੈ, ਆਪਣਾ ਫਿਨਲੈਂਡ ਹੈ, ਸਿੰਗਾਪੁਰ ਹੈ, ਤਾਂ ਹੋਰ ਮੁਲਕ ਜੇਹੜੇ ਨੇ ਆਪੋ ਆਪਣੀਆਂ ਬੋਲੀਆਂ ਜੇਹੜੇ, ਚੀਨ ਹੈ ਖਾਸ ਤੌਰ ਤੇ, ਤਾਂ ਆਪਣੀਆਂ ਬੋਲੀਆਂ ਜੇਹੜੇ ਪੜ੍ਹਾਉਂਦੇ ਨੇ ਉਹ ਪਹਿਲੇ ਦਸਾਂ 'ਚ ਨੇ। ਤੇ ਜਿਨ੍ਹਾਂ ਦੀ ਮਾਂ ਬੋਲੀ ਅੰਗਰੇਜ਼ੀ ਹੈ, ਜਿਨ੍ਹਾਂ ਕੋਲ ਜਿਨ੍ਹਾਂ ਦੇ ਸਕੂਲ ਇੰਨੇ ਵਧੀਆ ਨੇ, ਇੰਨੇ ਸਾ ਉਹਨਾਂ ਕੋਲ ਸਾਧਨ ਨੇ, ਉਹ ਉਹ ਦਸਾਂ 'ਚ ਨਹੀਂ ਆ ਸਕੇ ਤੇ ਸਾਡਾ ਕੀ ਹਾਲ ਹੋਵੇਗਾ? ਦੂਜੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵਾਂ ਕਿ ਉਹ ਇਹ ਕਿ ਜਿਹੜੀ ਬੜੀ ਅਜੀਬ ਵੀ ਲੱਗ ਸਕਦੀ ਹੈ, ਜਿਹਦੇ ਕਿਸੇ ਨੂੰ ਹੋ ਸਕਦਾ ਯਕੀਨ ਹੀ ਨਾ ਹੋਵੇ, ਉਹ ਇਹ ਵੇ ਕਿ ਸਾਰੀ ਦੁਨੀਆ ਦੀ ਜਿਹੜੀ ਖੋਜ ਹੋਈ ਹੈ ਜਾਂ ਜਿਹੜਾ ਵਿਹਾਰ ਹੈ, ਉਹ ਇਹ ਦੱਸਦਾ ਹੈ ਕਿ ਜਿਹੜਾ ਬਾਲ ਮਾਂ ਬੋਲੀ ਮੀਡੀਅਮ 'ਚ ਪੜ੍ਹਦਾ ਹੈ, ਉਹ ਦੂਜੀ ਬੋਲੀ ਉਸ ਬਾਲ ਨਾਲੋਂ ਬਿਹਤਰ ਸਿੱਖਦਾ ਹੈ ਜਿਹੜਾ ਉਹ ਦੂਜੀ ਬੋਲੀ ਦੇ ਮੀਡੀਅਮ 'ਚ ਪੜ੍ਹਦਾ ਹੈ। ਜਿਵੇਂ ਸਾਡੇ ਤੇ ਹੁਣ ਅੰਗਰੇਜ਼ੀ ਦਾ ਬੜਾ ਚਾਅ ਹੈ ਵੀ ਇਹਦਾ ਮਤਲਬ ਇਹ ਵੇ ਕਿ ਜੇ ਤੁਸੀਂ ਅੰਗਰੇਜ਼ੀ ਸਿੱਖਣੀ ਹੈ ਤਾਂ ਜੇ ਤੁਸੀਂ ਮਾਂ ਬੋਲੀ ਮੀਡੀਅਮ 'ਚ ਪੜ੍ਹਦੇ ਹੋ ਤਾਂ ਅੰਗਰੇਜ਼ੀ ਨੂੰ ਇੱਕ ਸਬਜੈਕਟ ਵਜੋਂ ਪੜ੍ਹਦੇ ਹੋ ਥੋੜ੍ਹਾ ਢੇਰ ਨਾਲ, ਤੇ ਤੁਹਾਨੂੰ ਅੰਗਰੇਜ਼ੀ ਵੱਧ ਆਵੇਗੀ। ਜੇ ਬਾਕੀ ਗੱਲਾਂ ਇੱਕੋ ਜਿਹੀਆਂ ਹੋਣ, ਪੜ੍ਹਾਈ ਸ਼ੜ੍ਹਾਈ ਇੱਕੋ ਜਿਹੀ ਹੋਵੇ, ਨਿਆਣਿਆਂ ਦਾ ਜਿਹੜਾ ਪਿਛੋਕੜ ਇੱਕੋ ਜਿਹਾ ਹੋਵੇ, ਸਾਧਨ ਇੱਕੋ ਜਿਹੇ ਹੋਣ, ਉਹ ਜਿਹੜੀਆਂ ਹੋਰ ਗੱਲਾਂ ਪੜ੍ਹਾਈ ਦੇ ਉੱਤੇ ਅਸਰ ਅੰਦਾਜ਼ ਹੋ ਸਕਦੀਆਂ ਨੇ ਉਹ ਇੱਕੋ ਜਿਹੀਆਂ ਹੋਣ, ਤਾਂ ਜਿਹੜਾ ਬਾਲ ਮਾਂ ਬੋਲੀ ਮੀਡੀਅਮ 'ਚ ਪੜ੍ਹਦਾ ਹੈ ਉਹਨੂੰ ਅੰਗਰੇਜ਼ੀ ਵੱਧ ਆਏਗੀ। ਇਹ ਤੇ ਗੱਲ ਮੈਂ ਤੁਹਾਨੂੰ ਇੱਕ ਕਿਤਾਬ ਦੇ ਵਿੱਚੋਂ ਟੂਕ ਜਿਹੜੀ ਹੈ ਸੁਣਾਉਣੀ ਚਾਹੁੰਦਾ ਵਾਂ, ਕਿਉਂਕਿ ਇਹ ਬੜੀ ਬਹੁਤ ਜ਼ਿਆਦਾ ਜਿਹੜੀ ਹੈ ਇਹ ਜ਼ਰੂਰੀ ਹੈ ਤੇ ਅੰਗਰੇਜ਼ੀ ਦਾ ਬੜਾ ਸਾਡੇ ਦਿਮਾਗਾਂ ਤੇ ਤੇ ਹਰ ਤਰ੍ਹਾਂ ਦਾ ਗਲਬਾ ਹੈ। ਇਹ ਯੂਨੈਸਕੋ ਦੀ ਇੱਕ ਕਿਤਾਬ ਹੈ, Improving the Quality of Mother Tongue Based Literacy and Learning, ਜਿਹੜੀ ਦੋ ਹਜ਼ਾਰ ਅੱਠ ਚ ਆਈ ਸੀ। ਉਹਦੇ ਵਿੱਚੋਂ ਉਹਦੇ ਦੂਜੇ ਪੰਨੇ ਦੇ ਉੱਤੇ ਹੀ ਇਹ ਲਿਖਿਆ ਹੋਇਆ ਹੈ। ਕੀ ਆਂਹਦੇ ਨੇ? ਇਹ ਸਾਰੀ ਦੁਨੀਆ 'ਚ ਪੜਤਾਲ ਹੋਈ ਸੀ ਔਰ ਸਾਰੀ ਦੁਨੀਆ 'ਚ ਪੜਤਾਲ ਦਾ ਜਿਹੜਾ ਨਤੀਜਾ ਨਿਕਲਿਆ ਸੀ, ਉਹ ਇੱਕ ਇਸ ਟੂ ਇਹ ਟੂਕ ਸਾਨੂੰ ਦੱਸਦੀ ਹੈ। ਇਹ ਆਂਹਦੀ ਹੈ, ਸਾਡੇ ਰਾਹ ਵਿੱਚ ਵੱਡੀ ਅੜਚਣ ਬੋਲੀ ਤੇ ਪੜ੍ਹਾਈ ਬਾਰੇ ਕੁਝ ਭਰਮ ਨੇ ਤੇ ਲੋਕਾਂ ਦੀਆਂ ਅੱਖਾਂ ਖੋਲ੍ਹਣ ਲਈ ਇਹਨਾਂ ਭਰਮਾਂ ਦਾ ਭਾਂਡਾ ਭੰਨਣਾ ਚਾਹੀਦਾ ਹੈ। ਅਜਿਹਾ ਹੀ ਇੱਕ ਭਰਮ ਇਹ ਵੇ ਭਈ ਪਰਦੇਸੀ ਬੋਲੀ ਸਿੱਖਣ ਦਾ ਵਧੀਆ ਢੰਗ ਇਸ ਦੀ ਪੜ੍ਹਾਈ ਦੇ ਮਾਧਿਅਮ ਵਜੋਂ ਵਰਤੋਂ ਹੈ। ਅਸਲ ਵਿੱਚ ਹੋਰ ਬੋਲੀ ਨੂੰ ਇੱਕ ਵਿਸ਼ੇ ਵਜੋਂ ਪੜ੍ਹਨਾ ਵਧੇਰੇ ਕਾਰਗਰ ਹੁੰਦਾ ਹੈ। ਦੂਜਾ ਭਰਮ ਇਹ ਵੇ ਭਈ ਪਰਦੇਸੀ ਬੋਲੀ ਸਿੱਖਣ ਲਈ ਜਿੰਨਾ ਛੇਤੀ ਸ਼ੁਰੂ ਕੀਤਾ ਜਾਏ, ਓਨਾ ਚੰਗਾ ਹੈ। ਛੇਤੀ ਸ਼ੁਰੂ ਕਰਨ ਨਾਲ ਲਹਿਜਾ ਤਾਂ ਬਿਹਤਰ ਹੋ ਸਕਦਾ ਹੈ, ਪਰ ਲਾਭ ਦੀ ਹਾਲਤ ਵਿੱਚ ਉਹ ਸਿੱਖਣ ਵਾਲਾ ਹੁੰਦਾ ਹੈ ਜਿਹਨੇ ਮਾਂ ਬੋਲੀ ਤੇ ਚੰਗੀ ਪਕੜ ਬਣਾ ਲਈ ਹੋਵੇ। ਤੀਜਾ ਭਰਮ ਇਹ ਵੇ ਭਈ ਮਾਂ ਮਾਂ ਬੋਲੀ ਪਰਦੇਸੀ ਬੋਲੀ ਸਿੱਖਣ ਦੇ ਰਾਹ ਵਿੱਚ ਅੜਚਣ ਹੈ। ਮਾਂ ਬੋਲੀ ਵਿੱਚ ਤਕੜੀ ਨੀਂਹ ਨਾਲ ਪਰਦੇਸੀ ਬੋਲੀ ਬਿਹਤਰ ਸਿੱਖੀ ਜਾਂਦੀ ਹੈ। ਸਾਫ਼ ਹੈ ਭਈ ਇਹ ਭਰਮ ਨੇ, ਸਚਾਈਆਂ ਨਹੀਂ, ਪਰ ਮੁੜ ਵੀ ਇਹ ਨੀਤੀ ਘੜਨ ਵਾਲਿਆਂ ਦੀ ਇਸ ਸਵਾਲ ਤੇ ਅਗਵਾਈ ਕਰਦੇ ਨੇ ਭਈ ਦਾਬੇ ਵਾਲੀ ਬੋਲੀ ਕਿਵੇਂ ਸਿੱਖੀ ਜਾਵੇ। ਦਾਬੇ ਵਾਲੀ ਬੋਲੀ ਜਿਹਦਾ ਗਲਬਾ ਹੋਵੇ, ਜਿਹਨੂੰ ਬੋਲ ਕੇ ਆਪਾਂ ਸਮਝਦੇ ਹਾਂ ਵੀ ਸਿਆਣੇ ਲੱਗਾਂਗੇ। ਇਹ ਤਾਂ ਭਾਈ ਯੂਨੈਸਕੋ ਦੀ ਉਸ ਕਿਤਾਬ ਚੋਂ। ਇਸੇ ਤਰ੍ਹਾਂ ਹੀ ਹੁਣ ਮੇਰੇ ਕੋਲ ਇੰਨਾ ਵਕਤ ਨਹੀਂ ਤੇ ਮੈਂ ਹੋਰ ਬੜੀਆਂ ਟੂਕਾਂ ਸੁਣਾ ਸਕਦਾ ਵਾਂ। ਖਾਸ ਤੌਰ ਤੇ ਬ੍ਰਿਟਿਸ਼ ਕੌਂਸਲ ਦੀ ਦੋ ਹਜ਼ਾਰ ਸਤਾਰਾਂ 'ਚ ਇੱਕ ਕਿਤਾਬ ਆਈ ਹੈ, ਬ੍ਰਿਟਿਸ਼ ਕਾਉਂਸਲ ਤੁਹਾਨੂੰ ਪਤਾ جیہڑے ਆਈਲੈਟਸ ਦੇ ਪਰਚੇ ਲੈਂਦੀ ਹੈ ਤੇ ਬੈਂਡ ਦਿੰਦੀ ਹੈ, ਫੀਸਾਂ ਲੈਂਦੀ ਹੈ। ਤੇ ਉਸ ਕਿਤਾਬ 'ਚ ਵੀ ਉਹ ਆਂਹਦੇ ਨੇ ਕਿ ਇਹ ਵੀ ਇੱਕ ਭਰਮ ਹੈ ਕਿ ਜੇ ਤੁਸੀਂ ਸਮਝਦੇ ਹੋ ਵੀ ਅੰਗਰੇਜ਼ੀ ਮੀਡੀਅਮ 'ਚ ਪੜ੍ਹੋਗੇ ਤਾਂ ਅੰਗਰੇਜ਼ੀ ਵੱਧ ਆਵੇਗੀ ਤੇ ਜੇ ਮਾਂ ਬੋਲੀ ਮੀਡੀਅਮ 'ਚ ਪੜ੍ਹੋਗੇ ਤਾਂ ਘੱਟ ਆਏਗੀ, ਉਹ ਵੀ ਇਹ ਆਂਹਦੇ ਨੇ ਉਲਟਾ ਹੈ। ਤੇ ਉਹ ਸਮੇਂ ਦੀ ਵੇਲੇ ਦੀ ਘਾਟ ਕਰ ਕੇ ਮੈਂ ਹੁਣ ਬਹੁਤਾ ਇਹਦੇ 'ਚ ਨਹੀਂ ਜਾਂਦਾ। ਤੇ ਗੱਲ ਇਹ ਵੇ ਅਖੀਰ ਤੇ ਵੀ ਜੇ ਅੰਗਰੇਜ਼ੀ ਵੀ ਚੰਗੀ ਸਿੱਖਣੀ ਹੈ ਤੇ ਮਾਂ ਬੋਲੀ ਚੰਗੀ ਨੀਂਹ ਹੋਵੇਗੀ ਤੇ ਤਾਂ ਹੀ ਚੰਗੀ ਤਰ੍ਹਾਂ ਆਵੇਗੀ। ਤੀਜੀ ਗੱਲ ਜਿਹੜੀ ਹੈ, ਉਹ ਕਿਉਂ ਮਾਂ ਬੋਲੀ ਜ਼ਰੂਰੀ ਹੈ, ਉਹ ਇਹ ਵੇ ਕਿ ਮਾਂ ਬੋਲੀ ਨੂੰ ਨੀਂਹ, ਮਾਂ ਬੋਲੀ ਦੀ ਨੀਂਹ ਬਿਨਾਂ ਕੋਈ ਮੁਲਕ ਕਿਸੇ ਕਿਸੇ ਦਾਇਰੇ 'ਚ ਵੀ ਅੱਗੇ ਨਹੀਂ ਵਧ ਸਕਦਾ, ਚਾਹੇ ਉਹ ਇਕੋਨਮੀ ਹੋਵੇ, ਚਾਹੇ ਰਹਿਤਲ ਹੋਵੇ, ਚਾਹੇ ਸਾਹਿਤ ਹੋਵੇ, ਲਿਟਰੇਚਰ ਹੋਵੇ, ਕੁਝ ਵੀ ਤਕਨੀਕ ਹੋਵੇ, ਵਿਗਿਆਨ ਹੋਵੇ, ਸਾਇੰਸ, ਕੋਈ ਕਿਸੇ ਖੇਤਰ 'ਚ ਵੀ ਜੇ ਆਪਾਂ ਵੇਖੀਏ ਵੀ ਕਿਹੜੇ ਮੁਲਕ ਇਹਨਾਂ ਚੀਜ਼ਾਂ 'ਚ ਅੱਗੇ ਨੇ ਤੇ ਕਿਹੜੇ ਪਿੱਛੇ ਨੇ, ਸਾਫ਼ ਹੋ ਜਾਏਗਾ ਵੀ ਕੋਈ ਅਜਿਹਾ ਮੁਲਕ ਇੱਕ ਵੀ ਨਹੀਂ ਹੈ ਜਿਹੜਾ ਮਾਂ ਬੋਲੀ 'ਚ ਨਹੀਂ ਪੜ੍ਹਾਉਂਦਾ ਤੇ ਉਹਦੀ ਕੋਈ ਦੁਨੀਆ 'ਤੇ ਕੋਈ ਥਾਂ ਥੂੰ ਹੈ ਵੇ। ਆਮ ਇੱਕ ਇੱਕ ਮੈਂ ਇਸ ਮਾਮਲੇ 'ਚ ਇੱਕ ਡੇਟਾ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਨਾ ਚਾਹਵਾਂਗਾ। ਅੱਜ ਕੱਲ੍ਹ ਚੀਨ ਦਾ ਬੜਾ ਜਿਹੜਾ ਨਾਂ ਹੈ ਤੇ ਉਹਨੇ ਹਰ ਖੇਤਰ ਦਾਇਰੇ ਦੇ ਵਿੱਚ, ਚਾਹੇ ਉਹ ਪੜ੍ਹਾਈ ਦਾ ਹੋਵੇ, ਚਾਹੇ ਇਕੋਨਮੀ ਦਾ ਹੋਵੇ, ਹਰ ਪਾਸੇ ਬੜੀ ਤਰੱਕੀ ਕੀਤੀ ਹੈ। ਤਾਂ ਸਾਡਾ ਜਿਹੜਾ ਭਾਰਤ ਦਾ ਚੀਨ ਨਾਲ ਹਰ ਸਾਲ ਜਿਹੜਾ ਘਾਟਾ ਹੈ, ਉਹ ਸੱਤ ਅੱਠ ਲੱਖ ਕਰੋੜ ਰੁਪਈਏ ਦਾ ਹੈ, ਭਾਰਤ ਦੇ ਰੁਪਈਏ ਦਾ, ਪਾਕਿਸਤਾਨ ਦੇ ਰੁਪਈਏ ਤਾਂ ਬਹੁਤ ਹੋ ਜਾਣਗੇ। ਸੋ ਸੱਤ ਅੱਠ ਲੱਖ ਕਰੋੜ ਰੁਪਈਏ ਦਾ ਹਰ ਸਾਲ ਸਾਨੂੰ ਘਾਟਾ ਪੈਂਦਾ ਪਿਆ ਵਪਾਰ ਚੀਨ ਨਾਲ, ਤੇ ਹਰ ਸਾਲ ਇਹ ਘਾਟਾ ਜਿਹੜਾ ਹੈ ਕੋਈ ਵੀਹ ਫੀਸਦੀ ਵੱਧ ਜਾਂਦਾ ਹੈ। ਤੇ ਚੀਨ ਤੁਹਾਨੂੰ ਪਤਾ ਹੀ ਹੈ ਵੀ ਨਾ ਉਹਦੀ ਸਕੂਲ ਦੀ ਪੜ੍ਹਾਈ ਅੰਗਰੇਜ਼ੀ 'ਚ ਤੇ ਨਾ ਉਹਨਾਂ ਦੀ ਜਿਹੜੀ ਯੂਨੀਵਰਸਿਟੀਆਂ ਦੀ ਪੜ੍ਹਾਈ ਅੰਗਰੇਜ਼ੀ, ਸਾਰੀ ਪੜ੍ਹਾਈ ਉਹ ਆਪਣੀ ਬੋਲੀ 'ਚ ਕਰਾਉਂਦੇ ਨੇ। ਉਹ ਵੇਖੋ ਕਿੰਨੇ ਤਗੜੇ ਨੇ ਹਰ ਪਾਸੇ। ਤੀਜੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਉਹ ਚੌਥੀ ਗੱਲ ਕਿ ਸਾਡੇ ਇੱਕ ਭਰਮ ਬਣਿਆ ਹੋਇਆ ਹੈ ਕਿ ਅੰਗਰੇਜ਼ੀ ਬਗੈਰ ਸ਼ਾਇਦ ਸਾਇੰਸ ਸੂੰਸ ਜਿਹੜੀ ਉੱਚੀ ਪੜ੍ਹਾਈ ਹੈ, ਵੱਡੀਆਂ ਗੱਲਾਂ ਨੇ, ਇਹ ਪੜ੍ਹੀਆਂ ਨਹੀਂ ਜਾ ਸਕਦੀਆਂ। ਇਹ ਬਿਲਕੁਲ ਭਰਮ ਹੈ। ਹਰ ਬੋਲੀ 'ਚ ਇੰਨੀ ਤਾਕਤ ਹੈ ਕਿ ਦੁਨੀਆ ਦੀ ਕੋਈ ਵੀ ਕੋਈ ਵੱਡੀ ਤੋਂ ਵੱਡੀ ਵੀ ਗੱਲ, ਚਾਹੇ ਉਹ ਸਾਇੰਸ ਦੀ ਹੋਵੇ, ਫਿਲਾਸਫੀ ਦੀ ਹੋਵੇ, ਕਾਸੇ ਦੀ ਵੀ ਹੋਵੇ, ਉਹ ਕੀਤੀ ਜਾ ਸਕਦੀ ਹੈ ਤੇ ਕਾਮਯਾਬੀ ਨਾਲ ਕੀਤੀ ਜਾ ਸਕਦੀ ਹੈ। ਤੇ ਬਲਕਿ ਜਿਹੜੀ ਬੋਲੀ ਲੋਕ ਬੋਲਦੇ ਨੇ, ਉਹਨਾਂ ਨਾਲ ਜਿਹੜੀ ਇਹ ਗੱਲਾਂ ਨੇ, ਉਹਨਾਂ ਦੀ ਬੋਲੀ 'ਚ ਹੀ ਕਾਮਯਾਬੀ ਨਾਲ ਕੀਤੀਆਂ ਜਾ ਸਕਦੀਆਂ ਨੇ। ਹਰ ਬੋਲੀ 'ਚ ਇੰਨੀ ਤਾਕਤ ਹੈ। ਉਹ ਇਸ ਕਰਕੇ ਮੈਂ ਆਹਨਾ ਪਿਆ ਵਾਂ ਕਿ ਬੋਲੀਆਂ ਸਾਰੀਆਂ ਤਾਕਤ ਦੇ ਪੱਖੋਂ, ਗੱਲ ਕਰਨ ਦੇ ਪੱਖੋਂ, ਆਪਣੀ ਜਿਹੜੀ ਉਹਨਾਂ ਦੀ ਕਪੈਸਿਟੀ ਹੈ, ਉਹ ਇੱਕੋ ਜਿਹੀਆਂ ਨੇ। ਇੱਕੋ ਜਿਹੀਆਂ ਇਸ ਕਰਕੇ ਨੇ ਵੀ ਜਿਹੜਾ ਵਾਕ ਨੇ, ਸੈਂਟੈਂਸ ਨੇ, ਗ੍ਰਾਮਰ ਹੈ, ਉਹ ਤੇ ਸਾਰੀਆਂ ਦੀ, ਉਹ ਤੇ ਕੋਈ ਆਂਹਦਾ ਨਹੀਂ ਵੀ ਕਿਸੇ ਦੀ ਜਿਹੜੀ ਹੈ ਗ੍ਰਾਮਰ ਬੜੀ ਅਮੀਰ ਹੈ ਤੇ ਕਿਸੇ ਦੀ ਗਰੀਬ ਹੈ।
ਆਹ ਲਫ਼ਜ਼ਾਂ ਦਾ رولا ਪੈਂدا اے وی اوہدے کول ਲਫ਼ਜ਼ ਹੈ نیں، ایس ਬੋਲੀ چ ਹੈ نیں، ایہہ نہیں۔ ਤੇ ਲਫ਼ਜ਼ ਤੇ ਭਾਈ ਨਵਾਂ ਬਣਿਆ ਈ ਕੋਈ ਨਹੀਂ ਪਿਛਲੇ ਹਜ਼ਾਰ ਸਾਲ ਤੋਂ, ਹੈ ਨਾ؟ ਜੇ ਬਣਿਆ ਈ ਨਹੀਂ ਤਾਂ ਫਿਰ ਸਾਰੀਆਂ ਬੋਲੀਆਂ ਦੇ ਵਿੱਚ ਲਫ਼ਜ਼ ਨਾ ਕਿਸੇ 'ਚ ਵੱਧ ਨੇ ਨਾ ਘੱਟ ਨੇ, ਥੋੜ੍ਹਾ ਬਹੁਤ ਦੋ ਚਾਰ ਦਾ ਘਾਟਾ ਵਾਧਾ ਹੋ ਸਕਦਾ ਐ। ਸਾਰਿਆਂ 'ਚ ਲਫ਼ਜ਼ਾਂ ਦੀ ਤਾਕਤ ਬਰਾਬਰ ਐ। ਇਹ ਗੱਲ ਤੁਹਾਨੂੰ ਹੁਣ ਝੂਠ ਵੀ ਲੱਗ ਸਕਦੀ ਐ ਤੇ ਪਰ ਇਹ ਗੱਲ ਸੱਚ ਵੀ ਐ ਤੇ ਝੂਠ ਵੀ ਐ। ਝੂਠ ਇਸ ਕਰਕੇ ਵੀ ਲਫ਼ਜ਼ ਬਣਦੇ ਹਨ, ਸੱਚ ਇਸ ਕਰਕੇ ਵੀ ਜਿਹੜੇ ਬਣਦੇ ਨੇ ਉਹ ਬਿਲਕੁਲ ਉਹ ਨਵੇਂ ਹੁੰਦੇ ਕੋਈ ਨਹੀਂ, ਉਹ ਸਾਰੇ ਪੁਰਾਣੇ ਲਫ਼ਜ਼ਾਂ ਤੋਂ ਈ ਬਣਦੇ ਨੇ। ਆਹ ਕੰਪਿਊਟਰ ਜਿਵੇਂ ਜਿਹਦੇ ਨਾਲ ਆਪਾਂ ਗੱਲ ਕਰਨੇ ਆਂ ਪਏ, ਤੇ ਕੰਪਿਊਟਰ ਉੱਨੀ ਸੌ ਚਾਲੀ ਦੇ ਕਰੀਬ ਅੰਗਰੇਜ਼ੀ ਬੋਲੀ 'ਚ ਆਇਆ, ਪਰ ایہہ ਨਾ ਕੰਪਿਊਟਰ ਕੰਪਿਊਟਰ ਨਵਾਂ ਤੇ ਨਾ ਆਰ ਨਵਾਂ, ਉਹ ਪਤਾ ਨਹੀਂ ਕਿੰਨੇ ਸਦੀਆਂ ਤੋਂ ਅੰਗਰੇਜ਼ੀ ਦੇ ਵਿੱਚ ਪਿਆ ਹੋਇਆ ਸੀ। ਉਹਨਾਂ ਨੂੰ ਟਾਂਕਾ ਲਾ ਕੇ ਕੰਪਿਊਟਰ ਤੇ ਆ ਰਹੇ, ਟਾਂਕੇ ਬਣਾ ਦਿੱਤਾ ਕੰਪਿਊਟਰ। ਤੇ ਨਵੇਂ ਜਿਹੜੇ ਬੋਲ ਲਫ਼ਜ਼ ਬਣਦੇ ਨੇ ਸਾਰੇ ਸਿਰਫ ਟਾਂਕੇ ਲੱਗੇ ਹੁੰਦੇ ਨੇ, ਤੇ ਜਿਹੜੇ ਸਾਰੇ ਹੁੰਦੇ ਨੇ ਜਿਨ੍ਹਾਂ ਤੋਂ ਮੂਲ ਜਿਹੜੇ ਨੇ ਐਲੀਮੈਂਟ ਨੇ, ਜਿਨ੍ਹਾਂ ਨੂੰ ਰੂਟਸ, ਅਫਿਕਸਿਜ਼ ਆਹਨੇ ਆਂ, ਤਾਂ ਉਹ ਸਾਰੇ ਪਤਾ ਨਹੀਂ ਕਦੋਂ ਦੇ, ਉਦੋਂ ਦੇ ਬੰਦਿਆਂ ਨੇ ਬਣਾਏ ਹੋਏ ਨੇ ਜਦੋਂ ਹਾਲੀ ਯੂਨੀਵਰਸਿਟੀਆਂ ਕੋਈ ਨਹੀਂ ਹਨ, ਕਾਲਜ ਕੋਈ ਨਹੀਂ ਸਨ, ਜਦੋਂ ਹਾਲੀ ਕੋਲੇ ਸਕੂਲ ਸਕਾਲ ਵੀ ਕੋਈ ਨਹੀਂ ਹਨ, ਲੋਕਾਂ ਨੇ ਸਾਰਾ ਕੁਝ ਬਣਾ ਲਿਆ ਤੇ ਸਾਨੂੰ ਦੇ ਦਿੱਤਾ। ਤਾਂ ਹਰ ਬੋਲੀ ਦੇ ਵਿੱਚ ਇੰਨੀ ਤਾਕਤ ਹੈ ਕਿ ਉਹਦੇ 'ਚ ਕੋਈ ਵੀ ਵੱਡੀ ਤੋਂ ਵੱਡੀ ਗੱਲ ਅੱਜ ਹੀ ਹੋ ਸਕਦੀ ਹੈ। ਥੋੜ੍ਹੀ ਜਿਹੀ ਜਿਹੜੀ ਹੈ ਸਾਨੂੰ ਆਪਣਾ ਹੀਲਾ ਕਰਨਾ ਪੈਂਦਾ ਹੈ। ਔਰ ਜਿੰਨਾ ਨੁਕਸਾਨ ਅਸੀਂ ਕਰ ਰਹੇ ਹਾਂ ਅੰਗਰੇਜ਼ੀ ਰਾਹੀਂ ਜਾਂ ਉਰਦੂ ਜਾਂ ਹਿੰਦੀ ਜਾਂ ਹੋਰਨਾਂ ਬੋਲੀਆਂ ਪੜ੍ਹਾ ਕੇ, ਜਿੰਨਾ ਪੜ੍ਹਾਈ ਦਾ ਤੇ ਜਿਹੜੇ ਅੱਪਣਾ ਪੈਸੇ ਦਾ, ਸਮੇਂ ਦਾ, ਸਾਰੇ ਵੇਲੇ ਦਾ ਜਿਹੜਾ ਸਾਰਾ ਨੁਕਸਾਨ ਕਰਨੇ ਆਂ ਪਏ, ਉਹ ਉਹਦੇ ਨਾਲ ਇਹ ਬੜਾ ਸਸਤਾ ਕੰਮ ਪਏਗਾ। ਜੇ ਆਪਣੀਆਂ ਬੋਲੀਆਂ ਪੜ੍ਹਾਵਾਂ ਤੇ ਸਾਡਾ ਪੈਸਾ ਬੜਾ ਬਚੇਗਾ, ਸਾਡਾ ਜਿਹੜਾ ਚਿਰ ਬਚੇਗਾ ਤੇ ਸਾਡਾ ਜਿਹੜਾ ਤਾਕਤ ਵੀ ਸਾਡੀ ਬਚੇ, ਸਮਾਂ ਬਚੇਗਾ ਤੇ ਹੋਰ ਅੱਗੇ ਵਧ ਸਕਾਂਗੇ। ਹਾਂ, ਜਿਹੜੀ ਹੋਰ ਅਗਲੀ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਵਾਂ, ਉਹ ਇਹ ਵੇ ਕਿ ਬੰਦਾ ਬੰਦਾ ਨਹੀਂ ਬਣ ਸਕਦਾ ਆਪਣੀ ਬੋਲੀ ਤੋਂ ਬਗੈਰ। ਕਿ ਬੰਦਾ ਜਿਹੜਾ ਹੈ, ਬੰਦੇ ਨੂੰ ਬੰਦਾ ਬਣਾਉਣ ਲਈ ਉਹਨੂੰ ਕਹਾਣੀਆਂ ਸੁਣਾਉਣੀਆਂ ਪੈਂਦੀਆਂ ਨੇ, ਉਹਨੂੰ ਗੀਤ ਸ਼ੀਤ ਸੁਣਾਉਣੇ ਪੈਂਦੇ ਨੇ, ਕਵਿਤਾ ਸ਼ਵਿਤਾ ਸੁਣਾਉਣੀ ਪੈਂਦੀ ਹੈ, ਪੋਇਟਰੀ, ਉਹਨੂੰ ਉਹਦਾ ਆਪਣਾ ਜਿਹੜਾ ਹਿਸਟਰੀ ਹੈ ਉਹ ਦੱਸਣੀ ਪੈਂਦੀ ਹੈ, ਉਹਨੂੰ ਆਪਣੇ ਵਿਰਸੇ ਦੀਆਂ ਜਿਹੜੀਆਂ ਗੱਲਾਂ ਨੇ, ਲੋਕਾਂ ਦੀਆਂ ਗੱਲਾਂ ਨੇ, ਵੱਡਿਆਂ ਦੀਆਂ ਗੱਲਾਂ ਨੇ, ਉਹ ਸਾਰੀਆਂ ਉਹਨੂੰ ਦੱਸਣੀਆਂ ਪੈਂਦੀਆਂ ਨੇ ਤੇ ਉਹਨਾਂ ਸਾਰੀਆਂ ਗੱਲਾਂ ਨਾਲ ਹੀ ਉਹ ਬੰਦਾ ਬੰਦਾ ਬਣਦਾ ਹੈ। ਤੇ ਇਹ ਗੱਲਾਂ ਤੇ ਜਿਹੜੀਆਂ ਨੇ ਕਾਮਯਾਬੀ ਨਾਲ ਜਾਂ ਬਿਲਕੁਲ ਤੁਸੀਂ ਕਿਸੇ ਦੂਜੀ ਬੋਲੀ ਰਾਹੀਂ ਬਾਲ ਦੇ ਦਿਮਾਗ 'ਚ ਪਾ ਹੀ ਨਹੀਂ ਸਕਦੇ, ਬੰਦੇ ਦੇ ਦਿਮਾਗ 'ਚ ਪਾ ਹੀ ਨਹੀਂ ਸਕਦੇ। ਤੋ ਇਸ ਕਰਕੇ ਬੰਦੇ ਦਾ ਜਿਹਨੂੰ ਅਸਾਂ ਸੋਸ਼ਲਾਈਜੇਸ਼ਨ ਆਹਨੇ ਆਂ, ਸਮਾਜੀਕਰਨ ਆਹਨੇ ਆਂ, ਰਹਿਤਲੀਕਰਨ ਆਹਨੇ ਆਂ, ਅਕਲਚਰੇਸ਼ਨ ਆਹਨੇ ਆਂ, ਉਹ ਹੋ ਨਹੀਂ ਸਕਦੀ ਆਨੀ ਬੋਲੀ ਬਗੈਰ, ਤੇ ਉਹਦੇ ਬਿਨਾਂ ਬੰਦਾ ਬੰਦਾ ਨਹੀਂ ਬਣ ਸਕਦਾ। ਤੇ ਮੈਂ ਸਮਝਦਾ ਕਿ ਬੰਦੇ ਨੂੰ ਬੰਦਾ ਬਣਾਉਣਾ ਜਿਹੜਾ ਹੈ ਉਹ ਵੱਡੇ ਸਾਇੰਸਦਾਨ ਬਣਾਉਣ ਨਾਲੋਂ, ਇੰਜੀਨੀਅਰ ਬਣਾਉਣ ਨਾਲੋਂ ਜਾਂ ਫਿਲਾਸਫਰ ਬਣਾਉਣ ਨਾਲੋਂ ਵੀ ਪਹਿਲਾਂ ਲੋੜ ਹੈ। ਤੇ ਇੱਥੇ ਵੀ ਬੋਲੀ ਬਿਨਾਂ ਸਾਡਾ ਸਰ ਸਰਦਾ ਨਹੀਂ। ਅਖੀਰ ਜਿਹੜੀ ਅਗਲੀ ਗੱਲ ਹੈ ਉਹ ਇਹ ਵੇ ਕਿ ਜਿਹੜੀ ਮੈਂ ਜ਼ਰਾ ਜ਼ੋਰ ਦੇ ਕੇ ਆਖਣੀ ਚਾਹੁੰਦਾ, ਉਹ ਇਹ ਵੇ ਕਿ اج دے زمانے دے وچ اوہی ਬੋਲੀ ਬਚੇਗੀ جیہڑی پڑھائی the medium ہے، جیہڑی ਰਾਜ ਕਾਜ ਦੇ، ਸੂਬੇ ਦੇ، ਸਾਡੇ ਜਿਹੜੇ ਸਟੇਟ ਦੇ ਕੰਮ ਨੇ، ਸਾਡੇ ਕੋਲ ਸਰਕਾਰੀ ਕੰਮ ਨੇ، ਸਰਕਾਰ ਦੇ ਕੰਮ ਨੇ، ਉਹਨਾਂ 'ਚ ਵਰਤੀ ਜਾਂਦੀ, ਉਹੀ ਬਚੇਗੀ। ਖਾਸ ਤੌਰ 'ਤੇ ਪੜ੍ਹਾਈ ਦਾ ਮੀਡੀਅਮ ਜਿਹੜੀ ਨਹੀਂ, ਉਹ ਬਚ ਨਹੀਂ ਸਕਦੀ। ਵਜ੍ਹਾ ਇਹ ਵੀ ਲੋਕੀ ਆਂਹਦੇ ਨੇ ਕਿਧਰੇ ਨਹੀਂ ਜਾਂਦੀ ਪੰਜਾਬੀ, ਪੰਜਾਬੀ 'ਚ ਵੇਖੋ ਜੀ ਗੁਰੂ ਗ੍ਰੰਥ ਸਾਹਿਬ ਹੈ, ਬੜਾ ਕੁਝ ਹੈ ਪੰਜਾਬੀ ਦੇ ਵਿੱਚ ਹੀ, ਗੁਰਬਾਣੀ ਹੈ, ਹੁਣ ਤੱਕ ਨਹੀਂ ਮਰੀ ਤੇ ਅੱਗੋਂ ਕਿਉਂ ਮਰ ਜਾਏਗੀ, ਕਿਵੇਂ ਮਰ ਜਾਏਗੀ? ਭਈ ਹੁਣ ਦੀ ਗੱਲ ਤੇ ਪਹਿਲਾਂ ਦੀ ਗੱਲ ਬੜੀ ਵੱਖਰੀ ਹੈ। ਪਹਿਲਾਂ ਬੰਦਾ ਪਿੰਡ ਜੰਮਦਾ ਸੀ, ਪੰਜ ਸੱਤ ਮੀਲ ਤੋਂ ਦੂਰ ਤੇ ਜਾਂਦਾ ਹੀ ਕੋਈ ਨਹੀਂ ਸੀ ਉਹ, ਤੇ ਉਹ ਆਪਣੀ ਬੋਲੀ 'ਚ ਮਰਦਾ ਸੀ, ਬੋਲੀ 'ਚ ਜਿਉਂਦਾ ਸੀ, ਕਿਸੇ ਹੋਰ ਬੋਲੀ ਦਾ ਲੋਕਾਂ ਦੇ ਜੀ ਜ਼ਿੰਦਗੀ ਦੇ ਵਿੱਚ ਕੋਈ ਦਖਲ ਹੈ ਨਹੀਂ ਸੀ। ਥੋੜ੍ਹੇ ਬਹੁਤੇ ਲੋਕ ਸਨ ਪਟਵਾਰੀ ਸ਼ਟਵਾਰੀ ਜਿਹੜੇ ਹੋਰ ਬੋਲੀਆਂ ਵਰਤਦੇ ਹਨ, ਵਹੀ ਖਾਤੇ ਦਾ ਕੰਮ ਕਰਦੇ ਹਨ, ਪਰ ਉਹਦੇ ਨਾਲ ਉਹ ਕੰਮ ਇੰਨਾ ਥੋੜ੍ਹਾ ਹੁੰਦਾ ਸੀ ਉਦੋਂ ਕਿ ਇਹਦੇ ਨਾਲ ਜਿਹੜੀ ਬੋਲੀ ਦੂਜੀ ਦੇ ਉੱਤੇ ਇੰਨਾ ਜ਼ਿਆਦਾ ਵੱਡਾ ਅਸਰ ਨਹੀਂ ਸੀ ਹੁੰਦਾ ਜਿਵੇਂ ਹੁਣ ਹੈ। ਤੇ ਹੁਣ ਤੇ ਹਰ ਰੋਜ਼ ਬੰਦਾ ਦਸ ਦਫ਼ਤਰਾਂ 'ਚ ਜਾਂਦਾ, ਸਰਕਾਰ ਨਾਲ ਵਾਹ ਪੈਂਦਾ, ਤੇ ਬਾਲ ਨੇ ਜਿਹੜਾ ਸਕੂਲੇ ਪੜ੍ਹਨ ਜਾਣਾ ਹੀ ਜਾਣਾ ਹੈ। ਤੇ ਆਪਣੇ ਤੇ ਇਹ ਆ ਕਿ ਦੋ ਸਾਲਾਂ ਦਾ ਵੀ ਨਹੀਂ ਹੋਣ ਦਿੰਦੇ ਤੇ ਆਂਹਦੇ ਹੁਣੇ ਟੁਰ ਜਾਏ, ਢਾਈ ਸਾਲਾਂ ਦੇ ਜਾਣ ਵੀ ਲੱਗ ਪੈਂਦੇ ਨੇ। ਤੇ ਜਿਹੜੀ ਭਾਈ ਉਹਦੀ ਜਿਹੜੀ ਸਕੂਲ ਦੀ ਬੋਲੀ ਹੈ, ਉਹੀ ਉਹਦੀ ਪਹਿਲੀ ਬੋਲੀ ਬਣ ਜਾਏਗੀ ਤੇ ਹੌਲੀ ਹੌਲੀ ਫਿਰ ਉਹਦੀ ਮਾਂ ਬੋਲੀ ਵੀ ਬਣ ਜਾਏਗੀ, ਕਿਉਂਕਿ ਉਸ ਬੋਲੀ ਦੇ ਵਿੱਚ ਉਹਦੀ ਜਿਹੜੀ ਸਮਰੱਥਾ ਹੈ, ਕਪੈਸਿਟੀ ਹੈ, ਉਹ ਵੱਧ ਜਾਏਗੀ ਆਪਣੀ ਮਾਂ ਬੋਲੀ ਨਾਲੋਂ ਵੀ। ਤੇ ਇਸ ਕਰਕੇ ਉਹਨੂੰ ਉਹਦਾ ਤੇ ਆਪਣਾ ਲਾਲਚ ਹੋ ਜਾਏਗਾ, ਲੋੜ ਵੀ ਹੋ ਜਾਏਗੀ ਕਿ ਸਾਰਾ ਕੰਮ ਕੰਮ ਭਾਈ ਉਹਦੇ 'ਚ ਜੇ ਅੰਗਰੇਜ਼ੀ 'ਚ ਪੜ੍ਹਿਆ ਤਾਂ ਅੰਗਰੇਜ਼ੀ 'ਚ ਹੋਵੇ, ਤੇ ਉਰਦੂ 'ਚ ਪੜ੍ਹਿਆ ਤਾਂ ਉਰਦੂ 'ਚ ਹੋਵੇ, ਪੰਜਾਬੀ 'ਚ ਹੋਇਆ ਤਾਂ ਉਹ ਕਮ ਵੀ ਨਹੀਂ ਠੀਕ ਤਰ੍ਹਾਂ ਹੋ ਸਕਣਾ। ਤੋ ਅੱਜ ਦੇ ਯੁੱਗ ਦੇ ਵਿੱਚ ਹੋਰਨਾਂ ਬੋਲੀਆਂ ਦਾ ਦਖਲ ਇੰਨਾ ਵੱਡਾ ਹੈ ਕਿ ਜਿਹੜੀ ਬੋਲੀ ਪੜ੍ਹਾਈ ਦਾ ਮੀਡੀਅਮ ਨਹੀਂ ਸਕੂਲ ਦੇ ਵਿੱਚ, ਜਿਹੜੀ ਬੋਲੀ ਦਾ ਜਿਹੜਾ ਸਰਕਾਰੀ ਸਰਕੂਰੀ ਕੰਮ, ਜਿਹੜਾ ਰਾਜ ਕਾਜ ਦਾ ਕੰਮ ਨਹੀਂ ਹੁੰਦਾ, ਤੇ ਇਹ ਸਾਰੇ ਜਿਹੜੇ ਪ੍ਰਬੰਧਕੀ ਕੰਮ ਨਹੀਂ ਲਏ ਜਾਂਦੇ, ਜਾਂ ਹੋਰ ਜਿਵੇਂ ਨੇ ਤੁਹਾਡੇ ਤੁਹਾਡੇ ਸਾਹਮਣੇ ਵੀ ਕਿੰਨੇ ਚੈਨਲ ਨੇ, ਆ ਸਾਰਾ ਸਾਡਾ ਜਿਹੜਾ ਸੋਸ਼ਲ ਮੀਡੀਆ, ਚਲੋ ਇਹਦੇ ਉੱਤੇ ਤੇ ਮਾਂ ਬੋਲੀਆਂ ਵਰਤੀਆਂ ਜਾ ਰਹੀਆਂ ਨੇ। ਤੋ ਇਹ ਸਾਰੇ ਜਿਹੜੇ ਨੇ ਇੰਨਾ ਦਖਲ ਹੈ ਹੋਰਨਾਂ ਬੋਲੀਆਂ ਦਾ ਕਿ ਉਹੀ ਬੋਲੀ ਬਚ ਸਕੇਗੀ ਜਿਹਨੂੰ ਸਰਪ੍ਰਸਤੀ ਹਾਸਲ ਹੈ ਸਰਕਾਰਾਂ ਦੀ, ਪਾਲਿਸੀਆਂ ਜਿਹੜੀਆਂ ਉਹਨਾਂ ਦੇ ਹੱਕ 'ਚ ਨੇ ਔਰ ਉਹਨਾਂ ਦਾ ਗਲਬਾ ਹੈ ਆਪਣੇ ਖਿੱਤੇ ਦੇ ਵਿੱਚ, ਔਰ ਸਕੂਲ ਸਕੂਲ ਦੀ ਪੜ੍ਹਾਈ ਦਾ ਮਾਧਿਅਮ ਨੇ, ਮੀਡੀਅਮ ਨੇ, ਉਹ ਹੀ ਬਚ ਸਕਣਗੀਆਂ। ਇਹ ਸਾਡੀ ਹੁਣ ਨਵੀਂ ਸਥਿਤੀ ਜਿਹੜੀ ਪਿਛਲੇ ਡੇਢ ਦੋ ਸੌ ਸਾਲਾਂ ਦੀ ਬਣੀ ਹੈ, ਜਿਹੜੀ ਪਹਿਲਾਂ ਨਹੀਂ ਸੀ। ਤੋ ਇਹ ਵੀ ਭਰਾਵੋ ਕਿ ਅਖੀਰ ਤੇ ਮੈਂ ਇਹ ਗੱਲ ਆਖਣਾ ਭੈਣੋ ਭਰਾਵੋ ਕਿ ਆਖਣਾ ਚਾਹੁੰਦਾ ਵਾਂ ਵੀ ਆਪਾਂ ਬੜੇ ਚਿਰਾਂ ਦਾ ਆਪਣਾ ਬੋਲੀਆਂ ਛੱਡਿਆ ਹੋਇਆ, ਖਾਸ ਤੌਰ 'ਤੇ ਸੰਤਾਲੀ ਤੋਂ ਬਾਅਦ ਜਦੋਂ ਅੰਗਰੇਜ਼ਾਂ ਤੋਂ ਅੰਗਰੇਜ਼ ਗਏ ਨੇ, ਜਿਹਨੂੰ ਆਪਾਂ ਆਜ਼ਾਦੀ ਆਹਨੇ ਹਾਂ। ਮੈਂ ਸਾਡੇ ਤੇ ਵੰਡ ਤੇ ਉਜਾੜਾ ਤੇ ਹੱਲੇ ਤੇ ਮਾਰ ਕਾਟ ਇਹਨੂੰ ਆਂਹਦੇ ਨੇ ਆਜ਼ਾਦੀ, ਕਦੀ ਮੈਂ ਤੇ ਵੱਡਿਆਂ ਤੋਂ ਸੁਣਿਆ ਕੋਈ ਨਹੀਂ ਸੀ। ਤੋ ਉਦੋਂ ਤੋਂ ਬਾਅਦ ਜਿਹੜੀ ਹੈ ਸਾਡਾ ਜਿਹੜਾ ਚੱਲ ਰਿਹਾ ਵਿਹਾਰ ਚੱਲਦਾ ਪਿਆ ਬੋਲੀ ਦੇ ਪੱਖੋਂ, ਉਹ ਬੜਾ ਗਲਤ ਚੱਲਦਾ ਪਿਆ। ਤੇ ਉਹਦਾ ਸਾਨੂੰ ਸਿੱਟਾ ਉਹਦਾ ਵੇਖੋ, ਉਹਦਾ ਖੱਟੀ ਕੀ ਹੋਈ ਹੈ? ਕੋਈ ਖੱਟੀ ਨਹੀਂ ਹੋਈ। ਨਾ ਅਸੀਂ ਪੜ੍ਹਾਈ 'ਚ ਹਾਂ ਕਿਧਰੇ, ਨਾ ਨਾ ਅਸੀਂ ਇਕੋਨਮੀ 'ਚ ਹਾਂ ਕਿਧਰੇ, ਨਾ ਕੋਈ ਐਡੀਆਂ ਵੱਡੀਆਂ ਅਸੀਂ ਤਾਕਤਾਂ ਵਾਂ। ਜੇ ਭਾਰت دا ماڑا تاں ਨਾਂ ਥੇ ਜਿਹਾ ਹੈ ਵੇ، اوہ ਇਸ ਕਰਕੇ ਵੇ ਕਿ ਵੱਡਾ ਬੰਬ ਸਾਡੇ ਕੋਲ ਵੀ ਹੈ ਤੇ ਤੁਹਾਡੇ ਕੋਲ ਵੀ ਹੈ ਤੇ ਗਿਣਤੀ ਸਾਡੀ ਵਾਹਵਾ ਹੈ। ਇਸ ਕਰਕੇ ਡਰਦੇ ਡੁਰਦੇ ਹਨ ਮਾੜੇ ਜਿਹੜੇ ਕੁਝ ਮਾੜੇ ਮੋਟੇ ਜਿਹੜੇ ਨੇ ਸਾਡੇ ਤੋਂ, ਤੇ ਉਹ ਸਮਾਨ ਕਿਉਂਕਿ ਬੜਾ ਵਿਕਦਾ, ਸਾਡੇ ਤੇ ਡੇਢ ਸੌ ਕਰੋੜ ਦੇ ਕਰੀਬ ਹੋ ਗਏ ਆ। ਇਸ ਕਰਕੇ ਆਂਹਦੇ ਨੇ ਭਾਰਤ ਬੜਾ ਬੜਾ ਜੀ ਇੱਕ ਮਹਾਨ ਵੱਡਾ ਦੇਸ਼ ਹੈ ਤੇ ਬੜੀ ਬੜੀ ਤਾਰੀਫ ਹੁੰਦੀ ਹੈ ਭਾਰਤ ਦੀ ਦੁਨੀਆ ਤੇ। ਉਹ ਕਰਦੇ ਨੇ ਇਸ ਕਰਕੇ ਵੀ ਉਹਨਾਂ ਦਾ ਸਮਾਨ ਇੱਥੇ ਸਾਡੇ ਕੋਲ ਵਿਕਦਾ ਰਵੇ, ਕਿ ਨਾਰਾਜ਼ ਨਾ ਹੋ ਜਾਣ। ਹੋਰ ਸਾਡੀ ਨਾ ਕੋਈ ਲੰਮੀ ਚੌੜੀ ਤਾਕਤ ਹੈ, ਮੈਂ ਤੁਹਾਨੂੰ ਦੱਸਿਆ ਹੀ ਹੈ ਇਕੱਲੇ ਚੀਨ ਨਾਲ ਹੀ ਕਿੰਨਾ ਘਾਟਾ ਹੈ। ਤੇ ਇਸ ਕਰਕੇ ਮੇਰੀ ਇਹ ਅਰਜ਼ ਹੈ ਸਾਰੇ ਪਰ ਅਰਜ਼ ਮੈਂ ਆਪ ਨਹੀਂ ਕਹਿ ਰਿਹਾ, ਕਿਉਂਕਿ ਅਰਜ਼ ਜਿਹੜੀ ਉਹ ਮੈਨੂੰ ਪੰਜਾਬੀ ਨਹੀਂ, ਮੈਨੂੰ ਅਰਜ਼ੀ ਪੰਜਾਬੀ ਲੱਗਦੀ ਹੈ। ਮੈਂ ਜ਼ਿੰਦਗੀ ਵੀ ਵੇਖਿਆ ਨਹੀਂ ਬੋਲੀ, ਮੈਂ ਜ਼ਿੰਦਗੀ ਬੋਲਿਆ। ਮੈਨੂੰ ਲੱਗਦਾ ਜ਼ਿੰਦਗੀ ਪੰਜਾਬੀ ਹੈ, ਜ਼ਿੰਦਗੀ ਨਕਲੀ ਪੰਜਾਬੀ ਹੈ। ਖੈਰ, ਤੇ ਮੇਰੀ ਇਹ ਸਾਰਿਆਂ ਨੂੰ ਅਰਜ਼ ਹੈ ਭਈ ਇਹ ਜੋ ਅਸੀਂ ਕਰਨੇ ਪਏ ਹਾਂ, ਇਹ ਸਾਰੇ ਤੇ ਸੋਚ ਵਿਚਾਰ ਕਰੀਏ। ਤੇ ਬੜਾ ਦੁਨੀਆ ਨੇ ਇਹਨਾਂ ਮਾਮਲਿਆਂ ਦੇ ਉੱਤੇ ਬੜੀ ਖੋਜ ਹੋਈ ਹੈ, ਪੜਤਾਲਾਂ ਹੋਈਆਂ ਨੇ ਤੇ ਸਾਰੀ ਦੁਨੀਆ ਕਾਮਯਾਬੀ ਨਾਲ ਕਰਦੀ ਹੈ ਪਈ। ਤੇ ਜਿਵੇਂ ਬੋਲੀ ਨਾਲ ਜਿਹੜੇ ਕਾਮਯਾਬ ਮੁਲਕ ਨੇ ਜਿਹੜੇ ਉਹ ਕਰਦੇ ਪਏ ਨੇ, ਆਪਾਂ ਉਹਨਾਂ ਦੀ ਥੋੜ੍ਹੀ ਨਕਲ ਕਰ ਲਈਏ, ਵੇਖ ਲਈਏ ਉਹਨਾਂ ਨਾਲ, ਤੇ ਸਾਡੇ ਲਈ ਬਹੁਤ ਜਿਹੜਾ ਆ ਅਸੀਂ ਤਾਂ ਹੀ ਬਚ ਸਕਾਂਗੇ। ਨਹੀਂ ਤੇ ਬੋਲੀ ਦਾ ਮਾਮਲਾ ਇੰਨਾ ਜਿਹੜਾ ਆ ਡੂੰਘਾ ਹੈ ਕਿ ਸਭ ਕੁਝ ਬੋਲੀ ਨਾਲ ਜੁੜਿਆ ਹੋਇਆ ਹੈ, ਪੜ੍ਹਾਈ ਖਾਸ ਤੌਰ ਤੇ, ਜਿਹਦੇ ਦੇ ਬਿਨਾਂ ਜਿਹੜਾ ਮੈਂ ਦੱਸਿਆ ਨਹੀਂ ਹਰ ਗੱਲ ਦੀ ਅੱਜ ਕੱਲ੍ਹ। ਤਾਂ ਇਸ ਕਰਕੇ ਬੋਲੀ ਜੇ ਆਪਣੀਆਂ ਬੋਲੀਆਂ ਨੂੰ ਅਸੀਂ ਨੀਮ ਨਾ ਬਣਾਇਆ ਤੇ ਜੋ ਸਾਡਾ ਪਹਿਲਾ ਹਾਲ ਹੋਇਆ ਹੋਰ ਮਾੜਾ ਹੋਏਗਾ ਅੱਗੇ ਅੱਗੇ। ਤੋ ਇਹ ਸਾਰਿਆਂ ਨੂੰ ਅਰਜ਼ ਹੈ ਕਿ ਆਪਾਂ ਇਹ ਗੱਲਾਂ ਜਿਹੜੀਆਂ ਸਾਰੇ ਲੋਕਾਂ ਨਾਲ ਸਾਂਝੀਆਂ ਕਰੀਏ, ਖਾਸ ਤੌਰ ਤੇ ਜਿਹੜੇ ਸਾਨੂੰ ਅਗਵਾਈ ਕਰਦੇ ਨੇ ਸਾਡੇ ਸਾਡੇ ਜਿਹੜੇ ਨੇ ਸਿਆਸਤਦਾਨ ਨੇ, ਉਹਨਾਂ ਨੂੰ ਵੀ ਦੱਸੀਏ ਭਾਈ ਅਸਲੀ ਗੱਲ ਕੀ ਹੈ ਤੇ ਆਪਣੀਆਂ ਨੀਤੀਆਂ ਠੀਕ ਕਰੋ, ਤਾਂ ਹੀ ਸਾਰੇ ਬਚ ਸਕਾਂਗੇ। ਬੜੀ ਮਿਹਰਬਾਨੀ। ਬਹੁਤ ਮੈਨੂੰ ਆਸ ਬੱਝਦੀ ਪਈ ਹੈ ਕਿ ਵੱਡੇ ਪੰਜਾਬ ਵਿੱਚ ਵੀ, ਵੱਡਾ ਪੰਜਾਬ ਪੰਜਾਬ ਹੀ ਹੈ ਨਾ, ਅਸੀਂ ਤੇ ਛੋਟੇ ਪੰਜਾਬ ਆ, ਚੜ੍ਹਦੇ ਵਾਲਾ, ਤੇ ਹੁਣ ਤੇ ਕੈਨੇਡਾ 'ਚ ਵੀ ਮੈਨੂੰ ਛੋਟੇ ਛੋਟੇ ਬਣ ਗਏ ਨੇ ਇੰਨਾ ਵੀ, ਤਾਂ ਵੱਡਾ ਪੰਜਾਬ ਤੇ ਇਹ ਹੀ ਹੈ ਜਿਹਨੂੰ ਪਾਕਿਸਤਾਨ ਵਾਲਾ ਪੰਜਾਬ ਆਂਹਦੇ, ਲਹਿੰਦਾ ਆਂਹਦੇ ਨੇ। ਤੇ ਵੱਡੇ ਪੰਜਾਬ ਦੇ ਵਿੱਚ ਵੀ ਥੋੜ੍ਹੀ ਜਿਹੀ ਹੁਣ ਮੈਨੂੰ ਲੱਗਦਾ ਕਿ ਸੋਝੀ ਆਉਣ ਲੱਗੀ ਇਸ ਗੱਲ ਦੀ ਕਿ ਆਪਣੀਆਂ ਬੋਲੀਆਂ ਵੱਲ ਪਰਤਿਆਂ ਬਗੈਰ ਬਹੁਤ ਪਿੱਛੇ ਰਹਿ ਜਾਂਗੇ ਤੇ ਬੜੇ ਵੱਡੇ ਨੁਕਸਾਨ ਪਹਿਲਾਂ ਵੀ ਹੋਏ ਤੇ ਹੋਣਗੇ। ਤੇ ਇਸ ਆਸ ਦੇ ਨਾਲ ਕਿ ਅਸੀਂ ਛੇਤੀ ਜਿਹੜਾ ਇਸ ਛੁਟਕਾਰਾ ਪਾਵਾਂਗੇ, ਪੁੱਠੀ ਪੁੱਠਾ ਰਾਹ ਅਸੀਂ ਫੜਿਆ ਹੋਇਆ ਆਪਣੀਆਂ ਬੋਲੀਆਂ ਨੂੰ ਛੱਡ ਕੇ, ਤੇ ਆਪਣੀਆਂ ਸਿੱਧੇ ਰਾਹ ਤੇ ਆਵਾਂਗੇ ਆਪਣੀਆਂ ਬੋਲੀਆਂ ਤੇ। ਬੜੀ ਮਿਹਰਬਾਨੀ ਸਾਰਿਆਂ ਦੀ, ਬਹੁਤ ਜ਼ਿਆਦਾ ਮੇਰੇ ਵੱਲੋਂ ਮਿਹਰਬਾਨੀ ਕਿ ਤੁਸੀਂ ਮੌਕਾ ਦਿੱਤਾ ਮੈਂ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਤੇ ਭਰਾ ਅੰਜਮ ਹੋਰਾਂ ਦੀ ਤੇ ਸਾਰੇ ਅਦਬੀ ਸੰਗਤ ਦੀ ਸੰਗਤ ਦੀ ਬਹੁਤ ਬਹੁਤ ਮਿਹਰਬਾਨੀ। ਜੈ ਪੰਜਾਬ, ਜੈ ਪੰਜਾਬੀ ਜੀ।